ਪਿਪਗਿਰਥ ਜੀ ਆ ਤੁਹਾਡੇ ਨੇੜੇ ਪਿੰਡ ਹੈਗਾ ਮਲਸੀਆਂ ਉਥੇ ਦਾ ਚੌਧਰੀ ਸੀਗਾ ਪਾਈ ਪਗਿਰਥ ਤੇ ਕਾਲੀ ਦੇਵੀ ਦਾ ਪਾਸਕ ਸੀ ਕਾਲੀ ਕਲਕੱਤੇ ਵਾਲੀ ਆ ਕਈ ਥਾਂ ਫੋਟੋਆਂ ਬਣਾਈਆਂ ਨਾ ਕਈਆਂ ਨੇ ਘਰਾਂ ਚ ਵੀ ਲਾਈਆਂ ਤੇ ਬੜੀ ਸਾਰੀ ਜੀਵ ਕੱਢੀ ਹੋਂਦੀ ਆ ਕਾਲੀ ਦੀ ਵਾਰ ਬਲੇ ਤਿਆਰ ਹੁੰਦੀ ਵਿਚਟਮ ਚੱਟ ਕਰ ਜਾ ਤੇ ਗੈ ਬਲੀਆਂ ਵੀ ਦਿੰਦੇ ਆ ਉਹਦੀਆਂ ਉਹ ਸਾਧ ਸੰਗਤ ਜੀ ਅੱਛਾ ਜਿਹਦੀ ਕੋਈ ਪੂਜਾ ਸੱਚੇ ਇਰਾਦੇ ਨਾਲ ਕਰਿਓ ਫੇਕ ਦਿਨ ਪ੍ਰਗਟ ਵੀ ਹੋ ਜਾਂਦਾ ਕਾਲੀ ਹੋ ਗਈ ਪ੍ਰਗਟ ਕਹਿੰਦੇ ਪਘੀਰਤਾ ਕੀ ਚਾਹਨਾ ਕਹਿੰਦੇ ਮਾਤਾ ਜੀ ਮੁਕਤੀ ਕਹਿੰਦੇ ਮੇਤੋਂ ਦੁਨੀਆ ਦੇ ਪਦਾਰਥ ਮੰਗਲਾ ਮੁਕਤੀ ਦੇਣ ਵਾਲਾ ਬੈਠਾ ਸੁਲਤਾਨਪੁਰ ਹਟ ਸਾਹਿਬ ਗੱਜ ਕੇ ਬੋਲੋ ਵਾਹਿਗੁਰੂ ਆ ਦੇ ਲੋ ਦੇਵੀ ਟੀਚਰ ਕੋਈ ਵੀ ਮਾੜਾ ਨਹੀਂ ਹੁੰਦਾ ਪ੍ਰਾਇਮਰੀ ਆਲਾ ਮਿਡਲ ਭੇਜ ਦੂਗਾ ਮਿਡਲ ਆਲਾ ਹਾਈ ਹਾਈ ਆਲਾ ਬੀਏ ਐਵੇਂ ਭੇਜ ਦੂ ਪੀ ਐਚ ਡੀ ਟੀਚਰ ਦਾ ਟੀਚਰ ਹੀ ਹੈ ਨਾ ਹੋਂ ਦੇਖ ਲੋ ਆ ਭੇਜ ਤੂੰ ਬਾਣੀ ਚ ਵੀ ਲੈ ਗਿਆ ਤੁਮ ਕਹੀਆ ਤੋ ਆਦ ਪਵਾਨੀ ਮੁਕਤ ਕੀ ਬਰੀਆ ਕਹਾ ਸ਼ਬਾਨੀ ਛਿਵ ਛਿਵ ਕਰਤਾ ਜੋ ਨਰ ਇਹਾਵੈ ਮਰਦ ਛੜ ਡੋ ਡੰਮਾ ਕਾਵੇ ਮਹਾ ਮਾਈ ਕੀ ਪੂਜਾ ਕਰੈ ਨਰਸਨਾਰ ਹੋਏ ਆਵਤਰੈ ਇਹ ਬਾਣੀ ਕਹਿ ਰਹੀ ਹੈ ਇਥੇ ਆ ਗਿਆ ਤੇ ਸਾਡਾ ਹੁਣ ਦੀਨ ਮਜੂ ਵੀ ਕੋਈ ਨਹੀਂ ਪੰਜ ਪੀਰੀਏ ਬਣਿਆ ਹਰੇ ਝੰਡੇ ਵਾਲਾ ਆਵੇ ਉਧਰ ਤੁਰਪਣ ਲਾਲਾ ਉਧਰ ਤੁਰਪਣ ਰੰਗ ਬਰੰਗਾ ਉਧਰ ਤੁਰਪਣ ਸਿਆਸੀ ਬੰਦਿਆਂ ਦਾ ਵੀ ਇਹੀ ਹੈ ਹੁਣ ਪਾਰਟੀ ਦਾ ਕੋਈ ਰਹੀ ਨਹੀਂ ਸਵੇਰੇ ਹੋ ਰਿਹਾ ਸ਼ਾਮ ਵੇਲੇ ਹੋ ਰਿਹਾ ਦੁਪਹਿਰ ਨੂੰ ਹੋ ਰਿਹਾ ਦੁਹੇ ਦਿਨ ਹੋ ਰਿਹਾ ਨਾ ਕੋ ਧਰਮਿਆ ਨਾ ਕੋ ਧੜਾ ਰਹਿ ਗਿਆ ਨਾ ਲੋਕਾਂ ਦਾ ਗੰਗਾ ਗੇ ਨੰਦਾਰਾਮ ਜਮਨਾ ਗੇ ਜਮਨਾਦਾਸ ਤੇ ਜਦੋਂ ਇਹਨਾਂ ਦਾ ਆਪਣਾ ਹੀ ਸਿੱਧਕ ਨਹੀਂ ਤੇ ਪਵ ਜਿਹੜੀ ਇਹਨਾਂ ਦੇ ਮਗਰ ਤੁਰੂਗੀ ਉਹਨਾਂ ਨੂੰ ਕਿੱਥੇ ਪਹੁੰਚਾਉਣਗੇ ਇਹ ਜਿੰਨਾਂ ਦਾ ਆਪਣਾ ਹੀ ਕੋਈ ਥਾਂ ਟਿਕਾਣਾ ਨਹੀਂ ਰਹਿ ਗਿਆ ਤੇ ਸਾਡੇ ਧਾਰਮਿਕ ਬੰਦਿਆਂ ਦਾ ਵੀ ਇਹ ਹੀ ਹਾਲ ਹੈ ਪੰਜ ਪੀਰੀਏ ਬਣਿਓ ਤੇ ਸਾਧ ਸੰਗਤ ਜੀ ਜਿਲੇ ਆ ਗਿਆ ਇੱਥੇ ਨਾ ਤੇ ਮਨ ਚਾਹੇ ਵੀ ਮੈਂ ਤਾਂ ਜਾਣੂ ਤੇ ਮਹਾਰਾਜ ਅੰਤਰਜਾਮਤਾ ਨਾ ਪਹਿਲੀ ਵਾਰੀ ਮਿਲਣਾ ਮੇਰਾ ਨਾਂ ਲੈ ਕੇ ਬੁਲਾਉਣ ਜਿਹਦੇ ਤੁਹਾਨੂੰ ਦੋ ਰਾਂ ਰੈ ਨਹੀਂ ਮਹਾਰਾਜ ਅੰਤਰਜਾਮੇ ਆ ਗਈ ਐ ਅੰਤਰਜਾਮੀ ਪੁਰਖ ਬਧਾਤੇ ਸਰਦਾ ਮਨ ਕੀ ਪੂਰੇ ਪੂਰੇ ਨਾਨਕ ਦਾਸ ਇਹ ਸੁਖ ਮੰਗੈ ਓਕੋ ਕਰ ਸੰਤਨ ਕੀ ਧੂਰੇ ਪਰ ਹੁਣ ਜਿਹਦਾ ਕੀਰਤਨ ਸੁਲਾ ਪੜੀਏ ਫੇਰ ਨਾਲ ਪੰਗਤੀਆਂ ਬੋਲ ਦਈਏ ਕੋਈ ਕੀਰਤਨ ਸੁਲਾਦੇ ਪੋਲੇ ਗੈਰਹਿਰਾਂ ਵੀ ਭੁੱਲ ਗਏ ਜਪਜੀ ਵੀ ਭੁੱਲ ਗਿਆ ਪੰਜ ਬਾਣੀਆਂ ਵਿਭਾਗਾਂ ਲਈ ਐ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਅੰਮਰ ਛਗਣਾ ਵੀ ਛੱਡਤਾ ਬੋਤਲਾਂ ਦੇ ਦੌਰ ਚੱਲਦੇ ਆ ਡੁੱਬੇ ਹਾਂ ਗਲਾਸੋਂ ਕੇ ਨਾ ਉਬਰੇ ਜਿੰਦਗਾਨੀ ਮੈਂ ਸੈਂਕੜੇ ਹੀ ਬਹਿ ਗਏ ਬੋਤਲਾਂ ਕੇ ਬੰਦ ਪਾਣੀ ਨਾ ਕਈ ਦਾ ਪਿਆਲੀ ਚ ਡੁੱਬਿਆ ਹੁੰਦਾ ਸ਼ਾਮ ਨੂੰ ਕੋਈ ਅਧੀਏ ਚ ਕੋਈ ਪਉਏ ਚ ਤੇ ਜਿਹੜਾ ਬਹੁਤਾ ਦਾਰਾ ਕੋ ਹੁੰਦਾ ਨਾ ਤੇ ਬੋਤਲ ਨੇ ਸ਼ਾਮ ਨੂੰ ਉਹਨੂੰ ਮੁੰਦਾ ਕੀਤਾ ਹੁੰਦਾ ਇਹ ਕਹਿੰਦੇ ਅਸੀਂ ਰਾਜ ਲੈਣਾ ਕੱਲ੍ਹ ਸੇ ਦਾ ਤੇ ਲਾਣਗਿ ਰਾਜ ਜਿਨੇ ਰਾਜ ਬਣਾਉਣਾ ਨਾ ਉਹਨਾਂ ਨੂੰ ਨਸ਼ਾ ਛੱਡਣੇ ਪੈਣੇ ਆ ਅੰਮ੍ਰਿਤ ਛੱਕੇ ਗੁਰੂ ਆਲੇ ਬਣ ਕੇ ਤਿਆਰ ਪਰ ਤਿਆਰ ਹੋਣਾ ਪੈਣਾ ਤਿਆਰ ਪਰ ਤਿਆਰ ਤੇ ਮਹਾਰਾਜ ਕਹਿੰਦੇ ਆ ਦਸਮ ਪਾਤਸ਼ਾ ਬਿਨਾ ਤੇਗ ਤੀਰੰ ਨਰੰਗ ਪੇੜ ਜਾਨੋ ਗਹੋ ਕਾਨ ਤਾਕੋ ਕਿਤੈ ਲੈ ਸਧਾਨੋ ਇਹੀ ਮੋਰ ਆਗਿਆ ਸੁਨੋ ਏ ਪਿਆਰੇ ਬਿਨਾ ਤੇਗ ਕੇ ਸੰ ਦੇਹੋ ਨਾ ਦੀਦਾਰੇ ਜਿਹੜਾ ਸ੍ਰੀ ਸਾਹਿਬ ਤੋਂ ਬਿਨਾ ਕੇਸ ਦਾੜੀ ਨਹੀਂ ਰੱਖਦਾ ਕਹਿੰਦੇ ਉਹ ਤਾਂ ਭੇਡ ਦੀ ਨਹੀਂ ਆਈਆਂ ਜਿਵੇਂ ਭੇਡ ਨੂੰ ਕੰਨੋਂ ਫੜ ਕੇ ਜਿੱਧਰ ਮਰਜੀ ਲੈ ਜਾਓ ਤੇ ਉਹਦੀ ਇਹ ਹਾਲਤ ਮਾਰੇ ਸਿੱਖੋ ਦਾੜੀ ਤਾਰੀਫ਼ ਬਗੈਰ ਦਾੜੀ ਦਰਸ਼ਨਾਂ ਦੀ ਸਿੱਖ ਦੀ ਤਾਰੀਫ਼ ਦਾੜੀ ਹੈ ਕੇਸ ਜਿਹਦੇ ਮੂੰਹ ਤੇ ਨਹੀਂ ਕਹਿੰਦੇ ਮੈਂ ਉਹਦੇ ਮੱਥੇ ਹੀ ਨਹੀਂ ਲਗਣਾ ਚਾਹੁੰਦਾ ਜਾਂ ਜਨਾਨੀ ਦੇ ਨਹੀਂ ਹੁੰਦੀ ਜਾਂ ਨਿਆਣੇ ਦੇ ਨਹੀਂ ਹੁੰਦੇ ਮਾਰਾ ਹਰਖਵਾਲ ਦੱਸਦੇ ਸੀ ਕਿ 14 ਸਾਲ ਤੱਕ ਬੱਚੇ ਦਾ ਜਨਮ ਮਾਤਾ ਦੇ ਉਦਰ ਤੋਂ ਹੋਇਆ ਤੇ ਮਾਤਾ ਦਾ ਪ੍ਰਭਾਵ ਹੁੰਦਾ 14 ਸਾਲ ਤੱਕ ਉਹਦੇ ਦਾੜੀ ਨਹੀਂ 15ਵੇਂ 16ਵੇਂ ਸਾਲ ਫਿਰ ਦਾੜੀ ਮੁੱਛ ਫੁੱਟਣ ਲੱਗਦੀ ਫਿਰ ਉਹਦੇ ਅੰਦਰ ਪੁਰਸ਼ਪੁਣਾ ਪੈਦਾ ਹੁੰਦਾ ਦੇਖੋ ਮਹਾਪੁਰਖਾਂ ਦੇ ਬਚਨ ਸਾਰੀਆਂ ਗੱਲਾਂ ਲੇਖੀਆਂ ਨੇ ਮਹਾਪੁਰਖਾਂ ਦੀ ਜਵਾਨ ਜਿਹੜੀ ਪੰਜਵਾਂ 베ਦ ਹੁੰਦੀ ਹੈ ਗੱਜ ਕੇ ਬੋਲੋ ਵਾਹਿਗੁਰੂ ਤੇ ਜਿਨੇ 베ਦ ਸ਼ਾਸਤਰ ਬਣਾਏ ਵੀ ਸਾਧੂਆਂ ਨੇ ਜਿਨੇ ਗ੍ਰੰਥ 写ਾਰੇ ਸਾਧੂਆਂ ਨੇ ਲਿਖੇ ਜਿਤਨੇ ਵੀ ਫਲਸਫੀਏ ਕਿਸੇ ਮਤ ਦੇ ਵੀ ਲੈ ਲਓ ਉਹਦੇ ਪਿੱਛੇ ਕਿਸ ਨਾ ਕਿਸੇ ਮਹਾਪੁਰਖ ਦਾ ਹੋਵੇ ਅਜ ਉਹਨਾਂ ਦੀ ਨਕਲ ਕਰਕੇ ਅਸੀਂ ਆਪੋ ਆਪਣਾ ਬਣਾਈ ਜਾਨੇ ਠੱਪੇ ਆਪਣੇ ਲਈ ਜਾਨੇ ਇਹ ਦੇਣ ਸਾਰੀ ਉਹਨਾਂ ਲੋਕਾਂ ਦੀ ਸੋਇਸ ਕਰਕੇ ਜੇਸੂ ਵਲੇ ਫਿਰ ਇੱਥੇ ਆਇਆ ਮਾਰਾ ਕਹਿੰਦੇ ਆ ਵੀ ਪਘੀਰਤਾ ਦੇਵੀ ਦਾ ਚੇਲਾ ਪੈ ਗਈ ਖੈਰ ਮਿਲ ਗਈ ਮੁਕਤੀ ਕਹਿੰਦੇ ਮਹਾਰਾਜ ਦੇਵੀ ਨੇ ਤੁਹਾਡੇ ਕੋ ਭੇਜਿਆ ਇਹਦਾ ਪੱਕਾ ਚੇਲਾ ਬਣ ਗਿਆ ਨਾ ਪੂਰਾ ਗੁਰੂ ਜੀ ਮਿਲ ਗਿਆ ਤੇ ਕਹਿਣ ਲੱਗੇ ਮਾਰਾ ਫਿਰ ਮੈਨੂੰ ਸੇਵਾ ਕਹਿੰਦੇ ਹੋਰ ਤਮ ਮਹਾਰਾਜ ਦੀ ਕਿਰਪਾਈ ਹੈ ਤੂੰ ਸਾਡੇ ਲਈ ਦਾਤਣ ਲੈ ਕੇ ਆਇਆ ਕਰ ਮੁਖ ਮਾਂਜਣਾ ਹੁਣ ਤਾਂ ਗਿਆ ਹੁਣ ਤਾਂ ਬੁਰਸ਼ ਆ ਗਿਆ ਨਾ ਜੂੜੇ ਤੇ ਵੀ ਬੁਰਸ਼ ਮੂੰਹ ਤੇ ਵੀ ਬੁਰਸ਼ ਦਾੜੀ ਨਾ ਕੀ ਉਹ ਵੀ ਬੁਰਸ਼ ਫੇਰਦੇ ਕੰਗਾ ਵੀ ਗਿਆ ਆ ਪੰਜਾਂ ਕਗਾਰਾਂ ਤੋਂ ਬੁਰਸ਼ ਆ ਗਿਆ ਤੇ ਆ ਰਗ ਬਿਛਾ ਤੇ ਇੱਥੇ ਵੀ ਬੁਰਸ਼ ਫੇਰਦਾ ਝਾੜੂ ਬਾਰੂ ਛਾੜ ਦਤਾ ਤੇ ਭਾਈ ਗਰਦਾਸ ਕਹਿੰਦੇ ਤੱਪੜ ਝਾੜ ਬਿਛਾਏ ਧੂੜੀ ਨਾ ਆਇਆ ਪੋਰੇ ਮੱਟ ਅਣਾਏ ਨੀਰ ਪਰਾਇਆ ਉਹ ਤਾਂ ਸਾਰਾ ਛੱਡਤਾ ਇੰਨੇ ਅਮੀਰ ਜਾਦੇ ਬਣ ਗਏ ਕਿਹੜਾ ਪੋਚਾ ਲਾਉਂਦਾ ਫਿਰ ਇਹ ਕਿਹੜਾ ਝਾੜੂ ਫੇਰਦਾ ਫਿਰੇ ਇਹ ਦਸਾਰਾ ਕੰਮ ਛਾੜਤਾ ਮਨ ਤਾਂ ਸਾਰੀ ਸੇਵਾ ਬਿਜਲੀ ਤੇ ਰਹਿ ਗਈ ਹੱਥੀਂ ਤਾਂ ਛੱਡੇ ਹੀ ਦਿੱਤੀ ਐ ਤੇ ਸੇਵਾ ਤੋਂ ਬਿਨਾ ਹੋਰ ਦਾ ਛੁੱਧ ਕਿਵੇਂ ਹੋਊਗਾ ਆਤਮਿਕ ਬਲ ਬਣੂਗਾ ਕਿਵੇਂ ਮਾਨਸਿਕ ਮੰਡਲ ਮਜ਼ਬੂਤ ਕਿਵੇਂ ਹੋਵੇਗਾ ਭਾਂਡੇ ਮਾਂਜਣੇ ਵੀ ਛੱਡ ਤੂੰ ਵੀ ਸਰਫ ਹੈ ਉਹ ਅੰਦਰ ਫੇ ਕੈ ਆਈ ਜਾਂਦੇ ਐ ਤੇ ਬਿਮਾਰੀਆਂ ਵੀ ਪੈਦਾ ਹੋਈ ਜਾਂਦੀਆਂ ਅੰਦਰ ਜਾਂਦੇ ਨਾ ਆ ਸਰਫਾਂ ਛੋੜੇ ਜਿਹੇ ਅੰਦਰ ਜਾਣੇ ਜਿੰਨਾ ਮਰਜੀ ਤੋ ਲੋ ਉਹ ਫੇ ਬਿਮਾਰੀਆਂ ਪੈਦਾ ਕਰਨੀਆਂ ਤੇ ਫਸਲਾਂ ਤੇ ਵੀ ਦਵਾਈ ਬੂਟੀ ਐਨੀ ਆ ਜੜੀਆਂ ਬੂਟੀਆਂ ਵੀ ਫੂਕ ਕੇ ਰੱਖਦਿਆਂ ਨਾ ਜ਼ਿੰਮੇਦਾਰਾਂ ਨੇ ਜਦੋਂ ਜੜੀਆਂ ਬੂਟੀਆਂ ਨਾ ਰਹੀਆਂ ਤੇ ਦਵਾਈ ਬਣਨੀ ਕਾਦੀ ਐ ਪਾਣੀ ਸੀ ਉਹ ਵੀ ਦਰਿਆ ਗੰਦੇ ਨਾਲੇ ਬਣਾਤੇ ਖਵਾ ਵੀ ਆ ਪਟਾਕੇ ਚਲਾ ਚਲਾ ਕੇ ਜੇ ਮਾੜਾ ਮੋਟਾ ਸਾਹ ਆਉਂਦਾ ਵੀ ਉਹ ਸਾਹ ਆਉਣ ਨਹੀਂ ਦੇਣਾ ਗੱਜ ਕੇ ਬਰੋ ਵਾਹਿਗੁਰੂ ਇਹ ਨਹੀਂ ਬਿਕਾਥਾ ਵਰਤਾ ਹੁੰਦੀ ਐ ਉਦੋਂ ਵੀ ਚਲਾਉਣਗੇ ਕੀਰਤਨ ਹੋ ਰਿਹਾ ਤੇ ਸਾਡੇ ਪਟਾਕੇ ਸੁਣੋ ਤੁਹਾਡੀ ਕਥਾ ਦੀ ਲੋਟ ਨਹੀਂ ਉਮੇਗਾਣ ਗਏ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਬਚਨ ਸੁਣ ਨਹੀਂ ਦੇਣਾ ਕਿਸ ਨੂੰ ਆਪ ਗਏ ਔਰਨ ਨੂੰ ਖੋਬੈ ਆਗ ਲਗਾਏ ਮੰਦਰ ਮੈਂ ਸੋਵੈ ਅਬਰਨ ਹਸਤ ਆਪ ਹੈ ਕਾਨੇ ਤਿੰਨ ਕੋ ਦੇਖ ਕਬੀਰ ਲੈ ਜਾਣੇ ਕਹਿੰਦੇ ਇੰਨੇ ਬਿਸ਼ਰਮ ਤੇ ਢੀਠ ਹੋ ਗਏ ਕਬੀਰ ਸਾਹਿਬ ਕਹਿੰਦੇ ਸਾਨੂੰ ਸ਼ਰਮ ਆ ਰਹੀ ਇਹਨਾਂ ਨੂੰ ਨਹੀਂ ਸ਼ਰਮ ਆ। ਤਾਂ ਬਾਣੀ ਕਹਿ ਰਹੀ ਗੁਰੂ ਗ੍ਰੰਥ ਸਾਹਿਬ ਦੀ ਤੇ ਸੱਚੇ ਪਾਤਸ਼ਾਹ ਤੇ ਚੇਲਾ ਬਣ ਗਿਆ ਪੱਕਾ ਮਸਿਆਂ ਕਿੰਨੀ ਦੂਰ ਐ ਆਪਾਂ ਤਾਂ ਐਠੋਂ ਉੱਠ ਕੇ ਨਹੀਂ ਮੱਥਾ ਟੇਕਿਆ ਜਿਹੜੇ ਸੁੱਤੇ ਐ ਟੇਕਿਆ ਬਥਾਏ ਨਹੀਂ ਬੇਰ ਸਾਹਿਬ ਜੈ ਸ਼ਨਾਨੇ ਨਹੀਂ ਕੀਤਾ ਮੱਥਾ ਕੀ ਟੇਕਣਾ ਹੁਣ 1 ਵਜੇ ਭੋਗ ਪੈਣਾ 1:30 ਵਜੇ ਬਿਨਾਂ ਨਹਾਤਿਆਂ ਇਹਨਾਂ ਨੇ ਆਉਣਾ ਅੰਦਰ ਗੁਰਦੁਆਰੇ ਬਿਰਲੇ ਹੋਣਗੇ ਜਿਹੜੇ ਨਹਾ ਕੇ ਜਾਣਗੇ ਤੜਕੇ ਕਿਹੜਾ ਨਾ ਹੋਊਗਾ ਆ ਜਿਹੜੇ ਹੁਣ ਨਹੀਂ ਉੱਠ ਕੇ ਨਹਾ ਸਕੇ ਤੜਕੇ ਜਿਹੜੇ ਭੋਗ ਪੈਣਾ 40 ਤੇ ਇਹਨਾਂ ਜੋ ਨਹਾਉਣਾ ਕਹਿੰਿਆ ਜਿਹੜਾ ਬਿਨਾਂ ਨਹਾਤੇ ਗੁਰਦੁਆਰੇ ਜਾਊਗਾ ਉਹ ਮਾਰੇ ਦੀ ਅਸ਼ੀਰਵਾਦ ਲੈ ਲੂਗਾ ਸੋਚ ਲਿਓ ਗੱਲ ਨੂੰ ਧਿਆਨ ਨਾਲ ਤੁਹਾਡੀ ਹਾਲਤੇ ਬਣੀ ਹੋਈ ਏ ਗੱਲਾਂ ਲਈ ਬੜੇ ਅਸੀਂ ਸ਼ੇਰ ਬਣ ਗਏ ਆਂ ਗੱਲੀਆਂ ਅਸੀਂ ਚੰਗੀਆਂ ਆਚਾਰੀ ਬੁਰੀਆਂ ਮਨੁੱਖ ਸੁਧਾ ਕਾਲੀਆਂ ਬਾਹਰੋਂ ਚਟਬੀਆਂ ਰੀਸਾਂ ਕਰੇ ਤਣਾੜੀਆਂ ਜੋ ਸੇਵਾ ਦਰ ਖੜੀਆਂ ਆ ਗੱਲਾਂ ਜੋਗੇ ਰਹਿ ਗਏ ਆਂ ਕਰਨੀ ਨਹੀਂ ਹੈਗੀ ਗੁਰੂ ਨਾਨਕ ਦੇ ਘਰ ਚ ਕਰਨੀ ਪ੍ਰਧਾਨਿਆ ਕਥ ਨਹੀਂ ਪ੍ਰਧਾਨ ਨਹੀਂ ਹੈਗੀ ਤੋ ਇਸ ਕਰਕੇ ਸਾਧ ਸੰਗਤ ਜੀ ਤੇ ਦਾਤਨ ਲਿਆਉਂਦਾ ਸੀ ਰੋਜ਼ ਇਹ ਨਹੀਂ ਪੇ ਕਦੀ ਕਦੇ ਆ ਗਿਆ ਕਦੀ ਕਦੇ ਪੂਰੇ ਅਗਜਕਟ ਪੌਣੇ 1 ਵਜੇ ਇਥੇ ਹਾਜ਼ਰ ਹੋ ਜਾਣਾ ਤੇ ਮਾਰੇ ਅੜੀਕ ਦੇ ਰਹਿਣ ਹੁਣ ਮਾਰੇ ਦਰਸ਼ਨ ਦੇਣ ਆਉਣਗੇ ਤੁਹਾਨੂੰ ਤੁਸੀਂ ਸੁੱਤੇ ਆ ਤੇ ਦਰਸ਼ਨ ਹੋ ਜੋ ਸੁੱਤੇ ਆ ਗਈ ਬਿਹਾਏ ਸੁੱਤਿਆਂ ਦੀ ਬੀਤ ਜਾਣੀ ਆ ਵੀ ਬਦਾ ਮਾਰੇ ਨਹੀਂ ਕੀਤੇ ਕਿਰਪਾ ਕਹਨੀ ਕਹਦੂ ਕਿਰਪਾ ਕਰ ਦੇਣੀ ਐ ਇਹ ਭਾਵਨਾ ਬਣਉਣੀ ਪੈਂਦੀ ਐ ਤੂੰ ਚੋ ਸੱਜਣ ਮੈ ਡਿਆ ਦੇਈ ਸਿਸ ਅਤਾਰ ਨੈਣ ਮਿਹੰਜੇ ਤਰਸਦੇ ਕਦ ਪਸੀ ਦੀਦਾਰ ਬਾਬਾ ਜਵਾਲਾ ਸੇ ਮਾਰੇ ਲੰਗਰ ਲਾਉਂਦੇ ਹੁੰਦੇ ਸੀ ਨਨਕਾਣਾ ਸਾਹਿਬ ਮਹੀਨਾ ਮਹੀਨਾ ਮੇਲਾ ਚੱਲਦਾ ਸੀ ਹੁਣ ਤਾਂ ਦੋ ਤਿੰਨ ਦਿਨਾਂ ਜੇ ਅਸੀਂ ਘਰ ਮਿੱਟੀ ਕੋਈ ਕਰ ਦੰਨੇ ਕੋਈ ਸੰਗਤ ਵਾਲੀ ਗੱਲ ਨਹੀਂ ਉਦੋਂ ਲੋਕਾਂ ਚ ਸ਼ਰਦਾ ਹੁੰਦੀ ਸੀ ਪਿਆਰ ਹੁੰਦਾ ਸੀ ਤੇ ਮਾਰਾ ਹਰ ਖਲ ਕਹਿੰਦੇ ਵੀ ਜਿਨੀ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨੇ ਆ ਨਾ ਉਹਦਾ ਬਹਿ ਜਾਓ ਤੇ ਜਿਨੀ ਆਸ਼ਤਬਾਜੀਤ ਕਲਦੀ ਦੇਖਣੀ ਉਹ ਚਲੇ ਜਾਓ ਤੇ ਹੁਣ ਆਮ ਨੌਜਾਨ ਨੂੰ ਵਰਤਾਉਂਦਾ ਆ ਇਸਤਬਾਜੀ ਦੇ ਨਿਆਣਿਆਂ ਨੂੰ ਵੀ ਕੱਲ ਅਸੀਂ ਕਥਾ ਲਿਆਏ ਤੇ ਦਰਸ਼ਨੀ ਜਿਹੜੀ ਪਟਾਕੇ ਜਲਾ ਰਹੇ ਸੀ ਗੱਜਕੇ ਬੋਲੋ ਵਾਹਿਗੁਰੂ ਦਾੜੀ ਹਾਲ ਤੇ ਸਾਹ ਸੰਗਤ ਜੀ ਫੇਰੇਗਾ ਤੇ ਲੱਡੂ ਦੇ ਸੀਗੇ ਦੇ ਮਠਿਆਈਆਂ ਤਿਆਰ ਕਰਕੇ ਸੋਚ ਪਵਿੱਤਰਤਾ ਨਾ ਰੱਖ ਲਈਆਂ ਇਹ ਨਹੀਂ ਪੇ ਕਾਹਤ ਇਹ ਹਲਵਾਈ ਨੇ ਬੀੜੀ ਲਈ ਹੋਵੇ ਤੇ ਉਧਰ ਮਠਿਆਈ ਤਿਆਰ ਕਰੇ ਪੂਰੇ ਗੁਰਮਖ ਬਵੇਕ ਵਾਲੇ ਰੱਖ ਲਈਆਂ ਤੇ ਮਾਰੇ ਕਹਿੰਦੇ ਲੈ ਬੇ ਅਕਿਉ ਥੱਕਿਓ ਨਾ ਪਤਾ ਨਹੀਂ ਉਹਨੇ ਕਿਹੜੇ ਰੂਪ ਚਾਉਣਾ ਉਹਦਾ ਚਲੇ ਗਿਆ ਇਸ ਬਾਈਆਂ ਵਾਲੇ ਤੇ ਰਹਿ ਗਿਆ ਚੰਦ ਬੰਦੇ ਜਿਲੇ ਆ ਗਏ ਆ ਕੇ ਬੋਲੇ ਤੈਨੂੰ ਸਿ ਬੜ ਬੜੇ ਜਵਾਨ ਮੜਾਸੇ ਹਾਰੇ ਹੋਏ ਕਹਿੰਦੇ ਸੁਣਿਆ ਸੰਤ ਹਰਖੁੜੀਆਂ ਦਾ ਲੰਗਰ ਬੜਾ ਚੱਲਦਾ ਸਾਨੂੰ ਤਾਂ ਪ੍ਰਸ਼ਾਦਾ ਨਹੀਂ ਮਿਲਿਆ ਉਹ ਸਾਹਿਬ ਕਹਿੰਦੇ ਮਾਰਾ ਆਓ ਜਿਲੇ ਹਾਤੋਂ ਲੱਗੇ ਪਾਣੀ ਡੋਲੀ ਜਾਣ ਪਿਆਕ ਜਾਣ ਇਹ ਪਰ ਉਹ ਪੱਕੇ ਕੀਤੇ ਹੋਏ ਸੀ ਜਲ ਵਰਤ ਲਿਆ ਆਸਨ ਸਜਾਤ ਤੇ ਸੁਭਾਇਮਨ ਹੋ ਗਏ ਤੇ ਛਕਾਉਂਦੇ ਅਗਸਤ ਮੂਨੀ ਵਾਲਾ ਰੂਪ ਧਾਰ ਲਿਆ ਜੜਾਉਣ ਬਸ ਕਹਿੰਦੇ ਲਿਆਓ ਕਹਿੰਦੇ ਸੁਣਿਆ ਸੀ ਬੜਾ ਲੰਗਰ ਚੱਲਦਾ ਤੇ ਮਹਾਰਾ ਹਰ ਕੋਲ ਜਿਹੜਾ ਬਚ ਉਹਨੇ ਕਿਹਾ ਉਹ ਤਾਂ ਮੈਂ ਕਹਿ ਨਹੀਂ ਸਕਦਾ ਮਾਹ ਪਰੇਸ਼ਾਨ ਹੁੰਦਾ ਕਹਿੰਦੇ ਆ ਮਠਿਆਈਆਂ ਕਿਲੇ ਬਣਾ ਕੇ ਰੱਖੀਆਂ ਕਹਿੰਦੇ ਮਹਾਰਾ ਤੁਹਾਡੇ ਰਲਸਨਾ ਤੋਂ ਬਚਨ ਕੋ ਹੋਣਾ ਸੀ ਫੇਰ ਉਹ ਛਕਾਇਆ ਤੇ ਉੱਥੇ ਆਦਰਸ਼ਤ ਹੋ ਗਏ ਉੱਥੇ ਹੀ ਦਰਸ਼ਨ ਦਿੰਦੇ ਆ ਭਾਵਨਾ ਹੋਵੇ ਤਨ ਸੋ ਬੇਲਾ ਜਦ ਦਰਸ਼ਨ ਕਰਨਾ ਹੋ ਬਲੇ ਹਾਰੀ ਸਤਗੁਰ ਚਰਨਾਂ ਦਰਸ਼ਨ ਦੇਖ ਜੀਵਾਂ ਗੁਰ ਤੇਰਾ ਪੂਰਨ ਕਰਮ ਹੋਵੇ ਪ੍ਰਭ ਜੀਰਾ ਜਿਵੇਂ ਗੁਰੂ ਅਰਜਨ ਦੇਵ ਦੀ ਸਿੱਖ ਲੱਗੀ ਸੀ ਨਾ ਲਾਹੌਰ ਚ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ ਬਿਲਪ ਕਰੈ ਯਾਤ੍ਰਿਕ ਕੀ ਨਾਈ ਲੇਖਾ ਨ ਉਤਰੈ ਸੰਤਾਂ ਦਾ ਸੰਤ ਨ ਆਵੇ ਬਿਨ ਦੇਖੈ ਗੁਰ ਦਰਬਾਰ ਦੇ ਕਿੰਨਾਂ ਸ਼ਬਦ ਵਿੱਚ ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ ਤੇਰਾ ਮੁਖ ਸੁਹਾਵਾ ਜਿਓ ਸਹਿਜ ਧਨ ਬਾਣੀ ਚਿਰ ਹੋਆ ਦੇਖਾ ਸਾਰੰਗ ਪਾਣੀ ਇਹ ਭਾਗਿਆ ਫਿਰ ਬਾਬਾ ਬੁੱਢਾ ਜੀ ਨੇ ਕਿਰਪਾ ਕੀਤੀ ਨਾ ਚੌਥੇ ਬੰਦ ਵਿੱਚ ਭਾਗ ਹੋਆ ਗੁਰ ਸੰਤ ਮਲਾਇਆ ਪਰਬ ਅਵਨਾਸੀ ਕਰ ਮਹਿ ਪਾਇਆ ਸੇਵ ਕਰੀ ਪਲ ਜਸਾ ਨ ਵਿਛੜਾ ਜਨ ਨਾਨਕ ਦਾਸ ਤੁਮਾਰੇ ਜੀਉ ਇਹ ਸ਼ਬਦ ਪੜ ਲਿਓ ਸ਼ਬਦ ਜਾ ਰਹੇ ਹੁਣ ਸ਼ਬਦ ਜਾ ਰਹੇ ਕਿਹਨੂੰ ਪੜਨੇ ਆ ਆਪਾਂ ਨੂੰ ਬੇਲ ਕਿਤੇ ਚੱਟੇ ਦੇ ਤੁਵੇਂ ਲਈਏ ਡੋਡਿਆਂ ਦੇ ਚਮਚੇ ਲਾਈਏ ਅੱਗੇ ਦਾ ਦੌਰੀ ਚ ਮਲ ਕੇ ਪਿੰਦੇ ਸੀ ਨਾ ਹੁਣ ਕਹਿੰਦੇ ਚਮਚਾ ਲਾ ਲਿਆ ਚਮਚਾ ਗ੍ਰਾਈਂਡ ਕਰਕੇ ਰੱਖੇ ਹੁੰਦੇ ਆ ਉਤੋਂ ਪਾਣੀ ਪੀ ਲਿਆ ਤੇ ਟੋਟਕੇ ਬਣਾਏ ਜੋ ਪੋਸਤਾ ਮਨ ਦੋਸਤਾ ਤੇਰਾ ਸੋਨੇ ਜੜਾਈ ਬੂਟਾ ਜਿਹੜਾ ਤੈਨੂੰ ਮਲਮਲ ਪੀਵੇ ਤੇ ਦੇਵੇ ਸੁਰਗ ਦਾ ਝੂਟਾ ਇਹਦਾ ਹਾਲਤ ਬਣੀ ਹੋਈ ਐ ਨਾ ਤੇ ਗੱਲਾਂ ਬੜਵੜੀਆਂ ਕਰਦੇ ਆ ਤੇ ਸਾਧ ਸੰਗਤ ਜੀ ਤੇ ਗੁਰੂ ਨਾਨਕ ਸਾਹਿਬ ਦੀ ਸਿੱਖੀ ਸਿੱਖੀ ਬਾਰੀਕ ਹੈ ਤਿੱਖੀ ਖੰਡੇ ਧਾਰ ਇਹ ਬਾਲੋਂ ਨਿੱਕੀ ਭਗਤਾਂ ਦੀ ਚਾਲ ਨਰਾਲੀ ਚਾਲਨ ਵਾਲੀ ਭਗਤਾਂ ਕੇਰੀ ਬਿਘਮ ਮਾਰਗ ਚੱਲਣਾ ਲੱਭ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ ਖੰਨਿਓ ਤਿੱਖੀ ਬਾਲੋਨੀ ਕੀ ਏਤ ਮਾਰਗ ਜਾਣਾ ਜੇ ਆਨੰਦ ਸਾਹਿਬ ਪੜਨ ਤਾਂ ਫੇਰ ਹੀ ਪਤਾ ਲੱਗੇ ਨਾ ਇਹੋ ਜੀ ਚਾਲਿਆ ਅੱਜ ਸਾਡੀ ਚਾਲ ਕਿੰਮਿਆਂ ਸਾਡੀ ਚਾਲ بگੜ ਗਈ ਜੇ ਇੱਥੇ ਆਏ ਆ ਗੁਰੂ ਦੀ ਬਾਣੀ ਸੁਣ ਕੇ ਆਪਣੀ ਚਾਲ ਸੁਧਾਰ ਲਈਏ ਜੇ ਤਾਂ ਗੱਡੀ ਚੱਲੇ ਨਾ ਗਾਡਰਾਂ ਤੇ ਸਟੇਸ਼ਨ ਵੀ ਭੰਨੀ ਜਾਂਦੀ ਜੰਕਸ਼ਨ ਤੇ ਪਹੁੰਚਾ ਦਿੰਦੀ ਹੈ ਤੇ ਜੇ ਲੀਤੋਂ ਲੈ ਜਾਏ ਤੇ ਗੱਡੀ ਦਾ ਵਿੱਚ ਜਿਹੜੇ ਵਿੱਚ ਬੈਠੇ ਆ ਸਭ ਤੇ ਰਹਿਣਗੇ ਗੱਜ ਕੇ ਬੋਲੋ ਵਾਹੀ ਸਾਡੀ ਗੱਡੀ ਲੀਤੋਂ ਲਈ ਹੋਈ ਹੈ ਬਾਹਰਲੇ ਸੂਬਿਆਂ ਚਲੇ ਜਾਓ ਕੋਈ ਸਿੱਖੀ ਹੈਗੀ ਹੈ ਜਿਹੜਾ ਪੰਜਾਬ ਦਾ ਹਾਲ ਹੈ ਉਹ ਤੁਹਾਡੇ ਸਾਹਮਣੇ ਆ ਜਿੰਨੀ ਸ਼ਰਾਬ ਸਾਰੇ ਪੰਜਾਬ ਵਿੱਚ ਲੱਗਦੀ ਨਾ ਕੱਲੇ ਅੰਮ੍ਰਿਤਸਰ ਚ ਲੱਗਦੀ ਐ ਦਿਨੇ ਅੰਮ੍ਰਿਤਸਰ ਜੇ ਕੱਲੇ ਸ਼ਹਿਰ ਚ ਹੀ ਐ ਆ ਸੁਲਤਾਨਪੁਰ ਨਗਰ ਸੜਕਾਂ ਦਾ ਹਾਲ ਦੇਖ ਲੋ ਆ ਬੇਰ ਸਾਹਿਬ ਦਾ ਮੋਰਲੇ ਪਾਸਾ ਦੇਖ ਲੋ ਕੀ ਹਾਲ ਹੋਇਆ ਪਿਆ ਅੰਮ੍ਰਿਤਸਰ ਜਾ ਕੇ ਕੂੜੇ ਦੇ ਢੇਰ ਥਾਂ ਥਾਂ ਜਿਹਨੂੰ ਮਾਰਨ ਅੰਮ੍ਰਿਤਸਰ ਸਿਫਤੀ ਦਾ ਘਰ ਬਣਾਇਆ ਸੀ ਅਸੀਂ ਨਰਕ ਦਾ ਘਰ ਬਣਾ ਕੇ ਬੈਠੇ ਹਾਂ ਕੋਈ ਸਫਾਈ ਨਹੀਂ ਅੱਗੇ ਪਿੱਛੇ ਸੜਕ ਸਾਫ਼ ਨਹੀਂ ਕਰਨੀ ਜਦੋਂ ਨਗਰ ਕੀਰਤਨ ਹੋਵੇ ਨਾ ਪੰਜਾਂ ਪਿਆਰਿਆਂ ਦੇ ਪੈਰਾਂ 'ਚ ਝਾੜੂ ਮਾਰਦੇ ਆ ਗੱਜ ਕੇ ਬੋਲੋ ਵਾਹਿਗੁਰੂ ਕੁੱਤਣ ਦੱਸਣਾ ਭਈ ਮੂਵੀ 'ਚ ਮੇਰੀ ਫੋਟੋ ਬਹੁਤ ਵੱਡਾ ਸੇਵਾ ਜ਼ਾ ਰਿਹਾ ਅੱਗੇ ਪਿੱਛੇ ਦਾ ਝਾੜੂ ਫੇਰਿਆ ਨਹੀਂ ਚਲੋ ਮੜਾ ਜਾ ਸਰਾਟਾ ਪੈ ਗਿਆ ਸਾਰਾ ਕਟਾੜਾ ਕਿਤੇ ਮਹਾਰਾਜ ਤੇ ਭਾਈਏ ਇਹ ਤਾਂ ਸਾਡੇ ਹਾਲ ਚਾ ਅਕਲੀ ਸਾਹਿਬ ਸੇਵਿਜੈ ਅਕਲੀ ਪਾਈਏ ਮਾਨ ਅਕਲੀ ਪੜ ਕੇ 부ਝਿਆ ਤੇ ਅਕਲੀ ਕੀਚਾ ਦਾਨ ਅਕਲ ਇਹ ਨਾ ਆਖੀਏ ਅਕਲ ਗਬਾਈਏ ਬਾਦ ਬਾਦ ਝਗੜਿਆਂ ਵਿੱਚ ਪੈਣਾ ਇਹਦਾ ਨਾਮ ਅਕਲ ਨਹੀਂ ਅਕਲ ਆ ਜਿਹੜਾ ਮਨ ਚੋਂ ਕਲਪਨਾ ਨੂੰ ਦੂਰ ਕਰਕੇ ਇੱਕ ਅਕਾਲ ਨਾਲ ਜੁੜ ਜਾਣਾ ਉਹ ਤਾਂ ਅਸੀਂ ਭੁੱਲ ਗਏ ਸਾਰੇ ਤੇ ਜਿੰਨੀ ਦੁਨੀਆ ਇਹ ਆ ਰਾਮ ਰੋਲਾ ਪੈ ਰਿਆ ਕੋਈ ਉਧਰ ਕੋਈ ਮਰਿਆ ਕੋਈ ਉਧਰ ਕੋਈ ਮਰਿਆ ਪਕੌੜੇ ਖਾ ਲਿਆ ਜਲੇਬੀਆਂ ਖਾ ਲਈਆਂ ਘੁਮਗਮਾ ਕੇ ਚੱਲ ਗਏ ਘੇੜਾ ਰਹਿਣਾ ਬੇਰਸਾ ਵੀ ਪਰ ਸੰਗ ਵਿੱਚ ਨਹੀਂ ਰਹਿਣਾ ਤੇ ਇੱਥੇ ਹੀ ਜਾ ਸੰਗਤ 'ਚ ਬਹਿਣਾ ਨਹੀਂ ਜੇ ਸੰਗਤ 'ਚ ਬਹਿਣਾ ਸਿੱਖ ਲੰਦੇ ਨਾ ਨਸ਼ੇ ਵੀ ਥੋਂ ਉੱਡ ਜਾਂਦੇ ਰੋਮਾਂ ਦੀ ਬਿਅਦਬੀ ਨਾ ਹੁੰਦੀ ਅੱਜ ਸਾਰਾ ਪੰਜਾਬ ਜਟਾ ਜੂਟ ਅਮਰਤਾਰੀ ਹੋ ਜਾਂਦਾ ਗੱਜ ਕੇ ਬੋਲੋ ਵਾਹਿਗੁਰੂ ਸੰਗਤ ਛੱਡ ਦਿੱਤੀ ਸੰਗਤ ਨੂੰ ਟੁੱਟਿਆ ਉਹ ਗੰਗਾ ਜੀ ਦਾ ਪਾਣੀ ਪਵਿੱਤਰ ਮੰਨਿਆ ਜਾਂਦਾ ਜੇ ਗੰਗਾ ਨਾਲੋਂ ਟੁੱਟੇ ਤਾਂ ਛੱਪੜ ਬਣ ਜਾਂਦਾ ਕਿ ਨਹੀਂ ਪਾਣੀ ਤਾਂ ਉਹੀ ਸੀ ਗੰਗਾ ਦਾ ਜਾਲਾ ਪੈ ਗਿਆ ਕੀੜੇ ਪੈ ਗਿਆ ਬੋ ਮਾਰਨ ਲੱਗ ਪਿਆ ਪੂਰ ਗੰਗਾ ਚਾਲ ਸੀ ਨਾੜੋਂ ਟੁੱਟ ਗਿਆ ਜੇ ਉਹੀ ਗੰਦਾ ਨਾਲਾ ਵਿੱਚ ਪੈ ਜਾ ਤੇ ਗੰਗਾ ਬਣ ਜਾਊ ਕਿ ਨਹੀਂ ਅੱਕ ਦੀਆਂ ਕੁਕੜੀਆਂ ਹੁੰਦੀਆਂ ਖਖੜੀਆਂ ਸੁਹਾਬੀਆਂ ਲੱਗਣੀਆਂ ਅੱਕ ਕੰਠ ਬਿਰਹ ਵਿਛੋੜਾ ਧਣੀ ਸੋ ਨਾਨਕ ਸਹਿਸ ਗੰਠ ਅੱਕ ਦੀ ਕੁਕੜੀ ਜਿਹਦਾ ਬੂਟੇ ਨਾ ਜੁੜਿਓ ਨਾ ਹਰੀ ਕਚੂਰਿਆ ਜੇ ਨਾਲੋਂ ਟੁੱਟ ਗਈ ਪੀਲੀ ਹੋ ਕੇ ਫੁੱਟ ਜੂ ਤੇ ਬਾਂਬ ਰੋਲੇ ਬਣ ਕੇ ਉੜੀ ਫਿਰੂਗੀ ਅੱਜ ਅਸੀਂ ਗੁਰੂ ਨਾਲ ਟੁੱਟ ਗਏ ਆ ਇੱਥੇ ਆਇਆ ਗੁਰੂ ਨਾਲ ਜੁੜਨ ਵਾਸਤੇ ਇਹਦਾ ਨਾਮ ਹੈ ਜੋੜ ਮੇਲਾ ਜੇ ਟੁੱਟੇ ਆ ਜੁੜ ਜੇ ਜੀ ਤੇ ਮਾਰੇ ਅੱਗੇ ਅਰਦਾਸ ਕਰੀਏ ਟੁੱਟੇ ਬੰਧਨ ਜਾ ਸਕੇ ਹੋਆ ਸਾਧੂ ਸੰਗ ਜੋ ਰਾਤੇ ਰਾਂਗੇ ਕੇ ਨਾਨਕ ਗੂੜਾ ਰੰਗ ਬਿਨਾਂ ਸਾਧੂ ਤੇ ਕੌਣ ਜੋੜੂਗਾ ਜਿਹੜਾ ਜੁੜਿਆ ਹੋਈ ਜੁੜੂ ਜਿਹੜਾ ਆਪੇ ਟੁੱਟਾ ਫਿਰਦਾ ਦੂਏ ਨੂੰ ਕਿੱਥੋਂ ਜੋੜ ਦਊਗਾ ਦਰਜੀ ਨੇ ਸੂਈ ਐ ਥੋ ਟੰਗੀ ਹੁੰਦੀ ਐ ਉਹ ਟੁੱਟੇ ਨੂੰ ਗੰਢਦੀ ਐ ਕੈਂਚੀ ਸਾਬ ਤੇ ਨੂੰ ਕੁੱਤਰਦੀ ਐ ਪੈਰਾਂ 'ਚ ਪਈ ਹੁੰਦੀ ਐ ਜੋੜਨ ਵਾਲੀ ਗੱਲ ਅੱਜ ਕੱਲ੍ਹ ਤੋੜਨ ਵਾਲੀ ਗੱਲ ਬਹੁਤ ਚੱਲ ਰਹੀ ਐ ਆਪੂ ਆਪਣੇ ਗਰੁੱਪ ਬਣਾ ਲਿਆ ਆਪੂ ਆਪਣੀਆਂ ਪਾਰਟੀਆਂ ਬਣਾ ਲਈਆਂ ਆਪਣੀ ਹਉਮੈ ਨੂੰ ਪੱਠੇ ਪਾਈ ਜੰਨੇ ਆ ਇੰਨੀ ਧੜੇਬੰਦੀ ਹੋ ਗਈ ਐ ਜਿਹਦਾ ਹਿਸਾਬ ਕੋਈ ਨਹੀਂ ਕਿਉਂਕਿ ਭਾਈ ਗੁਰਦਾਸ ਕਹਿੰਦੇ ਐ 12 ਮੈਂ ਜੋਗੀ ਖੱਪ ਜਾਵੇ ਸੰਨਿਆਸੀ 6 4 ਸੰਨਿਆਸੀਆਂ ਦੇ 6 ਤੇ 4 10 ਬਣੇ ਸੀ ਜੋਗੀਆਂ ਦੇ 12 ਪੰਥ ਤੇ ਸਾਡੇ ਹੁਣ ਪਤਾ ਨਹੀਂ ਕਿੰਨੇ ਕੁ ਬਣਾਈ ਫਿਰਦੇ ਆ ਚਾਰ ਜਣੇ ਇਕੱਠੇ ਹੁੰਦੇ ਆ ਸਾਡੀ ਫਲਾਨੀ ਸੋਸਾਇਟੀ ਆ ਜੀ ਇਹ ਗੁਰੂ ਦਾ ਪੰਥ ਕਿਹੜਾ ਹੋਵੇ ਤੇਰੀ ਸੋਸਾਇਟੀ ਹੋ ਗਈ ਸੋਸਾਇਟੀਆਂ ਬਣਾ ਲਈਆਂ ਤੇ ਮਹਾਰਾਜਨ ਤੇ ਸਾਰਿਆਂ ਨੂੰ ਰਾਣਾ ਰੰਗ ਬਰਾਬਰੀ ਪੈ ਲਈ ਪਵਣਾ ਜਗ ਵਰਤਾਇਆ ਜਗ ਵਰਤਾਇਆ ਪੰਜਾਂ ਪਿਆਰਿਆਂ ਚ ਪੰਜ ਲਾਇਏ ਸੀ ਪਹਿਲਾ ਖੱਤਰੀ ਆਇਆ ਦੂਜਾ ਜੱਟ ਆਇਆ ਤੀਜਾ ਛਿੰਦਿਆਂ ਚੋਂ ਆਇਆ ਚੌਥਾ ਝੂੜਾਂ ਚੋਂ ਆਇਆ ਪੰਜਮਾ ਨਾਈਆਂ ਚੋਂ ਆਇਆ ਸਾਰਾ ਕੁਝ ਖਤਮ ਕਰਕੇ ਹਾਂਜੀ ਖੰਡੇ ਦਾ ਅੰਮਰ ਛਕਾ ਕੇ ਫਿਰ ਖਾਲਸਾ ਬਣਾਇਆ ਸੀ ਅਸੀਂ ਮੁੜ ਕੇ ਫਿਰ ਉਹਨਾਂ ਜਾਤਾਂ ਪਤਨਾਂ ਜਿਹੜਾ ਉਹਨਾਂ ਦੀ ਬਰਾਦਰੀ ਦਾ ਹੋ ਗਿਆ ਨੇ ਸ਼ਰੋਮਣੀ ਸ਼ਹੀਦ ਤੇ ਬਾਕੀ ਸ਼ਹੀਦੀ ਸ਼ਰੋਮਣੀ ਨਹੀਂ ਜਿਨ੍ਹਾਂ ਨੇ ਗੁਰੂ ਵਾਸਤੇ ਆਪਾਂ ਵਾਰਿਆ ਸਾਰੇ ਹੀ ਸ਼ਰੋਮਣੀ ਆ ਕਹਿੰਦੇ ਜਾਤ ਨਹੀਂ ਜਾਤਾਂ ਦਾ ਤਾਂ ਹੁਣ ਮਸਲਾ ਜਿਆਦਾ ਵੱਧ ਗਿਆ ਸੋggen ਉਹ ਵੀ ਆਪੋ ਆਪਣੀ ਗੋਤ ਉਹੋ ਲਾ ਲੈ ਅੰਮਰ ਚੱਕਦੇ ਨਹੀਂ ਹੁਣ ਬੀਬੀ ਕੋਈ ਆਪਣੇ ਆਪ ਨੂੰ ਕੌਰ ਨਹੀਂ ਲਾਉਂਦੀ ਤੇ ਸਿੰਘ ਜਿਹੜਾ ਸਿੰਘ ਨਹੀਂ ਲਾਉਂਦਾ ਅਕਾੜ ਪੜ ਕੇ ਵਿਆਹ ਚਾਂ ਦੇਖ ਲੋ ਦਵਿੰਦਰ ਬਿਦਰ ਬਿੰਦਰ ਇਹ ਨਹੀਂ ਪਤਾ ਇਹਨਾਂ ਚ ਮੁੰਡਾ ਕਿਹੜਾ ਤੇ ਕੁੜੀ ਕਿਹੜੀ ਆ ਗੱਜ ਕੇ ਬੋਲੋ ਵਾਹਿਗੁਰੂ ਇਹ ਨਿਊ ਲਾਈਟ ਦਾ ਜੋਗਿਆ ਇੰਨਾ ਵਿਕਾਸ ਹੋ ਗਿਆ ਸਾਡਾ ਤੇ ਗੁਰੂ ਨੇ ਜਿਹੜੇ ਸਾਨੂੰ ਸ਼ਬਦ ਦਿੱਤੇ ਸੀ ਉਹ ਹੁਣ ਸਾਨੂੰ ਚੰਗੇ ਨਹੀਂ ਲੱਗਦੇ ਗੁਰੂ ਦੀ ਮਰਜ਼ਾਦਾ ਗੁਰੂ ਕੇ ਅਸੂਲ ਗੁਰੂ ਨੇ ਜੇ ਸਾਨੂੰ শিক্ষা ਦਿੱਤੀ ਸੀ ਉਦੋਂ ਤਾਂ ਹੀ ਬਹੁਤ ਦੂਰ ਜਾ ਰਹੇ ਤਾਂ ਹੀ ਤਾਂ ਮਾਰ ਖਾ ਰਹੇ ਆ ਅੱਜ ਮਾਰੇ ਦੇ ਚਰਨਾਂ 'ਚ ਆਏ ਆ ਪਰਨ ਕਰਕੇ ਜਾਓ ਕਿ ਰੋਮਾਂ ਦੀ ਬੇਅਦਵੀ ਨਹੀਂ ਕਰਾਂਗੇ ਕੋਈ ਨਸ਼ਾ ਨਹੀਂ ਵਰਤਾਂਗੇ ਅਮਰਤ ਵਲੇ ਇਸ਼ਨਾਨ ਕਰਕੇ ਬਾਣੀ ਪੜਾਂਗੇ 2.5 ਘੰਟੇ ਦਾ ਜਾਪ ਸਿਮਰਨ ਔਰ ਕਿਰਤ ਦਾ ਦਸਮਾ ਸਾਹਿਬ ਧਰਮ ਕਾਰਜਾਂ ਵਿੱਚ ਲਾਵਾਂਗੇ ਆ ਜਿੰਨਾ ਨਸ਼ਿਆਂ 'ਚ ਪੈਸਾ ਜਾ ਰਿਹਾ ਫੈਸ਼ਨ 'ਚ ਜਾ ਰਿਹਾ ਇਹ ਹੀ ਧਰਮ ਕਾਰਜਾਂ 'ਚ ਕਰੋ ਤੁਹਾਡਾ ਪੰਜਾਬ ਅਮਰੀਕਾ ਨੂੰ ਪਿੱਛੇ ਛੱਡ ਜੂਗਾ ਕਿੰਨਾ ਪੈਸਾ ਨਸ਼ਿਆਂ 'ਚ ਬਰਬਾਦ ਹੋ ਰਿਹਾ ਬਿਆਂ ਸ਼ਾਦੀਆਂ ਦੇ ਵਿੱਚ ਫੈਸ਼ਨਾਂ ਵਿੱਚ ਕਿੰਨਾ ਬਰਬਾਦ ਹੋ ਰਿਹਾ ਕਿਉਂਕਿ ਪੈਰਿਸ ਵਿੱਚ ਫੈਸ਼ਨ ਦਾ ਸਮਾਨ ਤਿਆਰ ਹੁੰਦਾ ਸਾਰੀ ਦੁਨੀਆ ਸਪਲਾਈ ਹੁੰਦਾ ਇੱਕ ਸਾਲ ਦਾ ਜਿੰਨਾ ਸਮਾਨ ਹੈ ਨਾ ਉਸ ਪੈਸੇ ਨਾਲ ਸਾਰੀ ਵਰਲਡ ਦੇ ਬੱਚੇ-ਬੱਚੀਆਂ ਬੀਏ ਤੱਕ ਪੜ ਸਕਦੇ ਆ ਬੀਏ ਤੱਕ ਕਿੰਨੀ ਬਰਬਾਦੀ ਹੋ ਰਹੀ ਹੈ ਸੋ ਅੱਜ ਗੁਰੂ ਨਾਨਕ ਦੇ ਚਰਨਾਂ ਚਾਏ ਆ ਇੱਥੇ ਹੁਣ ਇੱਕ ਤੰਦ ਨਹੀਂ ਟੁੱਟਾ ਜਿਹੜਾ ਗੰਢਿਆ ਜਾਂ ਤਾਣੀਆਂ ਟੁੱਟੀਆਂ ਪਈਆਂ ਤਾਣੀਆਂ ਟੁੱਟੀਆਂ ਹੁਣ ਤਾਂ ਮਹਾਰਾਜ ਅੱਗੇ ਅਰਦਾਸ ਹੈ ਕਿ ਤੁਸੀਂ ਫੇਰਾ ਪਾਓ ਨੇਕ ਅਲੰਗ ਬੱਜੀ ਡੰਕ ਚੜੂ ਦਲ ਰਵਿੰਦਰ ਜੀਓ ਨੇਕ ਅਲੰਗ ਜੀ ਹੁਣ ਕਿਰਪਾ ਕਰ ਦਿਓ ਹੁਣ ਇਹ ਬੰਦਿਆਂ ਦੇ ਵਾਅਦਾ ਨਹੀਂ ਰਹਿ ਗਿਆ ਇਹ ਬਿਮਾਰੀ ਨਹੀਂ ਵੱਧ ਗਈ ਹੈ ਸੁਮਾਰੇ ਸੱਚੇ ਪਾਤਸ਼ਾਹ ਨੇ ਜਿਹੜਾ ਸ਼ਬਦ ਬਖਸ਼ਿਆ ਸ਼ਬਦ ਗਿਆਨੀ ਜੀ ਬੜਾ ਲੰਬਾ ਤੇ ਈ ਦੀ ਵਿਆਖਿਆ ਵੀ ਕਾਫੀ ਹੈ ਵਿੱਚ ਜੇ ਸਾਰਾ ਖਲਾਸਾ ਕਰੀਏ ਇਹਦਾ ਰਿਜ਼ਲਟ ਇਹ ਹੈ ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ ਕਹ ਨਾਨਕ ਤਿਸ ਭੈਉ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ ਸਾਰਾ ਕੁਝ ਕਰਕੇ ਰਿਜ਼ਲਟ ਇਹ ਕੱਢਿਆ ਕਿ ਸੰਗਤ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਕਲਕੱਤੇ ਗੁਰਦੁਆਰਿਆਂ ਦਾ ਇਹ ਬੜੀ ਸੰਗਤ ਆ ਇਹ ਛੋਟੀ ਸੰਗਤ ਆ ਸੰਗਤਾਂ ਦੇ ਨਾਮ ਇਸ ਕਰਕੇ ਧੜੇ ਬੰਦੀਆਂ ਤੋਂ ਪਲਟੀ ਬੈਜੀਆਂ ਤੂੰ ਉੱਪਰ ਉਠੋ ਖੰਡੇ ਬਾਜ ਦਾ ਅੰਮ੍ਰਿਸ਼ਾ ਕੇ ਸਾਰੇ ਖਾਲਸੇ ਬਣੋ ਜੇ ਖਾਲਸੇ ਬਣ ਜਾਓਗੇ ਇਮਾਰਤ ਤੁਹਾਨੂੰ ਕਿੰਨਾ ਪਿਆਰ ਕਰਨਗੇ ਦੱਸ ਬਾਬਾ ਅਤਰ ਸਿੰਘ ਮਹਾਰਾਜ ਮਾਸਤੂਆ ਨੂੰ ਕਿਸੇ ਨੇ ਪੁੱਛਿਆ ਕਿ ਮਹਾਰਾਜ ਤੁਸੀਂ ਪੂਰਨ ਬ੍ਰਹਮ ਗਿਆਨੀ ਮਹਾਪੁਰਸ਼ ਆਪ ਜੀ ਨੇ ਦਸਮ ਪਾਤਸ਼ਾਹ ਦੇ ਦਰਸ਼ਨ ਕੀਤੇ ਹੋਣਗੇ ਤੁਹਾਡੇ ਦੇ ਕਿਰਪਾ ਕਰਦੇ ਆ ਬ੍ਰਹਮ ਗਿਆਨੀ ਆਪ ਪਰਮੇਸ਼ਰ ਹੁੰਦਾ ਪ੍ਰਮਾਤਮਾ ਦਾ ਸਰੂਪ ਵੀ ਦਸਮ ਪਾਤਸ਼ਾਹ ਬਾਰੇ ਦੱਸੋ ਕਿ ਉਹ ਕਿਹੋ ਜਿਹਾ ਸੀ ਇਹ ਪ੍ਰਸ਼ਨ ਕੀਤਾ ਮਹਾਰਾਜ ਦਾ ਸੰਪਾਦਸ਼ਨ ਜਿਹੜੇ ਸਿੰਘ ਨੇ ਕੀਤਾ ਸਿੰਘ ਬਹਿ ਹਤਿਆਰ ਪਰ ਤਿਆਰ ਸੀ ਪਰ ਹਾਲੇ ਇੱਛਾ ਸੀ ਕਿ ਮਾਰੇ ਦਰਸ਼ਨ ਦੇਣ ਉਹਨੋਂ ਸੇਪੇ ਬਾਬਾ ਜੀ ਦੱਸਣਗੇ ਅਸੀਂ ਉਹ ਸਰੂਪ ਦਾ ਧਿਆਨ ਕਰਾਂਗੇ ਹੌਲੀ ਹੌਲੀ ਅੰਦਰ ਬਸੂਗਾ ਫਿਰ ਬਾਹਰ ਵੀ ਪ੍ਰਗਟ ਹੋ ਜਾਊਗਾ ਕਿਉਂਕਿ ਜਿਹਦਾ ਧਿਆਨ ਕਰਦੇ ਪਹਿਲਾਂ ਅੰਦਰ ਬਸੂਗਾ ਫਿਰ ਬਾਹਰ ਵੀ ਹੁੰਦਾ ਇਹੋ ਜਿਹਾ ਫੁਰਨਾ ਕਰੋ ਮਾੜਾ ਹੋਊਗਾ ਤੇ ਮਾੜੀ ਗੱਲ ਚੋਰੀ ਦਾ ਫੁਰਨਾ ਹੋ ਤੇ ਚੋਰੀ ਬਾਹਰ ਕਰਾਂਗੇ ਜਾਰੀ ਦਾ ਹੋਊਗਾ ਜਾਰੀ ਕਰਨਗੇ ਜੇ ਹੋ ਰਹੂਗਾ ਉਧਰ ਨੂੰ ਜਾਊਗਾ ਜੇ ਅੰਦਰ ਚੰਗਰ ਪ੍ਰਣਾ ਕਰਾਂਗੇ ਤੇ ਮਨ ਚੰਗੇ ਪਾਸੇ ਜਾ ਉਹ ਭਜਨ ਦਾ ਕਰਾਂਗੇ ਭਜਨ ਵਾਲੀ ਵਰਤੀ ਬਣੂ ਸੇਵਾ ਦਾ ਕਰਾਂਗੇ ਸੇਵਾ ਵਾਲਾ ਹੋਏਗਾ ਪਰ ਪੁਕਾਰ ਕਰਾਂਗੇ ਕੁਰਬਾਨੀ ਦਾ ਉਹੋ ਜਿਹਾ ਭਾਅ ਪੈਦਾ ਹੋ ਜਾਊਗਾ ਕਿਉਂ ਮਨ ਦਾ ਕੋਈ ਸਰੂਪ ਨਹੀਂ ਨਾ ਪਾਣੀ ਦਾ ਨਾ ਕੋਈ ਸਰੂਪ ਆ ਨਾ ਰੰਗਿਆ ਨਾ ਆਕਾਰਿਆ ਗਲਾਸ ਪਾਉ ਗਲਾਸਿਆ ਜਗ ਜ ਪਾਉ ਜਾ ਕੇ ਹਰਾ ਪਾਉ ਹਰਾ ਪੀਲਾ ਪਾਉ ਪੀ ਇਸ ਤਰ੍ਹਾਂ ਮਨ ਦਾ ਕੋਈ ਆਕਾਰ ਨਹੀਂ ਇਹ ਮਨ ਕਰਮਾ ਇਹ ਮਨ ਧਰਮਾ ਇਹ ਮਨ ਲੈ ਜਾਉ ਤੇ ਉਹਨ ਮਨ ਰਹੇ ਤਾਂ ਤਿੰਨ ਲੋਕੀ ਬਤਨ ਤੱਕ ਹੈ ਇਹ ਸਾਧ ਸੰਗਤ ਜੀ ਸੰਗਤ ਜਿਹੜੀ ਹੈ ਇੱਕ ਹੁੰਦੀ ਹੈ ਕੋ ਸੰਗਤ ਇੱਕ ਹੁੰਦੀ ਸੰਗਤ ਹੁੰਦੀ ਲੋਕਾਂ ਦਾ ਇਕੱਠ ਕ ਸੰਗਤ ਹੁੰਦੀ ਦੁਰਜਨ ਬੰਦੇਆਂ ਦਾ ਇਕੱਠ ਸਤ ਸੰਗਤ ਹੁੰਦੀ ਹੈ ਜਿੱਥੇ ਏਕੋ ਨਾਮ ਬਖਾਣੀਆਂ ਸਤ ਸੰਗਤ ਕੈਸੀ ਜਾਣੀਆਂ ਹੈ ਇਥੇ ਇੱਕੋ ਨਾਮ ਵਖਾਣੀ ਹੈ ਇੱਕੋ ਨਾਮ ਹੁਕਮ ਹੈ ਸਤਿਗੁਰ ਦੀਆ ਸਤਿਗੁਰ ਦੀਆ ਬੁਝਾਏ ਜੀਓ ਜਿੱਥੇ ਇੱਕ ਨਾਮ ਦਾ ਭਜਨ ਦਾ ਸਿਮਰਨ ਦਾ ਤੋਂ ਅੱਜ ਅਸੀਂ ਮਹਾਰਾਜ ਚਰਨਾ ਚਾਏ ਆ ਉਸ ਗੁਰਸਿੱਖ ਦੀ ਗੱਲ ਚੱਲ ਰਹੀ ਹੈ ਭਾਈ ਪਗੀਰਥ ਦੀ ਦਾਤਣ ਰੋਜ਼ ਲਿਆਉਂਦੇ ਸੀ ਇੱਥੇ ਦਾਤਣਾਂ ਦਾ ਘਟਾ ਸੀ ਮਹਾਰਾਜ ਨੂੰ ਗੱਲ ਤਾਂ ਹੁਕਮ ਦੀ ਹੈ ਸੇਵਾ ਦੀ ਹੈ ਇੱਕ ਦਿਨ ਫਿਰ ਦਾਤਣ ਲੈ ਆ ਬੇਰੀ ਦੀ ਬੇਰੀ ਦਾ ਤਣ ਵੈਸੇ ਬਹੁਤ ਵਧੀਆ ਹੁੰਦੀ ਹੈ ਨਿੰਮ ਦੀ ਹੋਈ ਬੇਰੀ ਦੀ ਹੋਈ ਫਲਾ ਦੀ ਤੇ ਜਿਆਦਾ ਵਧੀਆ ਮੰਨੀ ਹੈ ਹੁਣ ਫਲਾ ਤਾਂ ਰਹਿਣ ਹੀ ਨਹੀਂ ਦਿੱਤਾ ਆਪਾਂ ਕਿਤੇ ਪਹਾੜਾਂ 'ਚ ਮਿਲਦੇ ਆ ਉਹਦਾ ਬੁਰਸ਼ ਬਹੁਤ ਵਧੀਆ ਬਣਦਾ ਉਹ ਸਾਧ ਸੰਗਤ ਜੀ ਤੇ ਜਿਸ ਵੇਲੇ ਨਾ ਦਾਤਣ ਲਿਆਏ ਮਹਾਰਾਜ ਕਹਿੰਦੇ ਪਗੀਰ ਸੀ ਜੀ ਅੱਜ ਦਾਤਣ ਕਾਦੀ ਲਿਆਏ ਤੇ ਮਹਾਰਾਜ ਦਾ ਕੋਤਕ ਤਾਂ ਆਪਣਾ ਹੀ ਸੀ ਲੀਲਾ ਉਹਨਾਂ ਦੀ ਆਪਣੀ ਹੁੰਦੀ ਹੈ ਵਿਧੀ ਬਣਾਉਣੀ ਹੁੰਦੀ ਮਹਾਰਾਜ ਨੇ ਕਹਿੰਦੇ ਮਾਰਾ ਇਹ ਤਾਂ ਦਾਤਣ 베ਰੀ ਦੀ ਲਿਆ ਮਾਰਨ ਦਾਤਣ ਕਰਕੇ ਗੱਡ ਦਿੱਤੀ ਕਹਿੰਦੇ ਲੈ ਫੇ ਅੱਜ ਆਖਰੀ 베ਰੀ ਦੀ ਦੁਨੀਆ ਤੇ ਤੇ ਸਤਿ ਸ੍ਰੀ ਅਕਾਲ ਉਹ ਪਗੀਰ ਥਾ ਤੇਰੇ ਤੇ ਮੇਰੇ ਪ੍ਰੇਮ ਦੀ ਨਿਸ਼ਾਨੀ ਸਦਾ ਹੀ ਕੈ ਅਮਰ ਹੋਊਗੀ ਆ 베ਰ ਸਾਹਿਬ ਇਹ ਦਾਤਣ ਕਰਕੇ ਗੱਡੀ ਹੋਈ ਐ ਤਾਂ ਇਹਦਾ ਨਾਮ ਐ 베ਰ ਸਾਹਿਬ ਤੇ ਗੁਰਦੁਆਰੇ ਸਭ ਦਾ ਨਾਮ ਵੀ ਹੈ ਸ਼੍ਰੀ 베ਰ ਸਾਹਿਬ ਜੀ 베ਰੀ ਦੇ ਨਾਂ ਤੇ ਹੁਣ ਕਹੀ ਗੈਣੇ ਦਰਖਤਾਂ ਨੂੰ ਪੂਜੀ ਜਾਂਦੇ ਆਂ ਦਰਖਤ ਦੀ ਗੱਲ ਨਹੀਂ 베ਰੀਆਂ ਤਾਂ ਹੋਰ ਵੀ ਬਹੁਤ ਆ ਉਹਨਾਂ ਦੇ ਕੰਡੇ ਐਉਂ ਖੁੰਡੇ ਹੋਣਗੇ ਜਾ ਕੇ ਦੇਖ ਲੈ ਲੈ ਤਾਂ ਨਿਕਲ ਦੇਵੇ ਤੁਹਾਨੂੰ ਇਹ 베ਰੀ ਦਾ ਲੋਸੇ ਦੇ 베ਰ ਸਾਹਿਬ ਐ 베ਰੀਆਂ ਤਾਂ ਬਹੁਤ ਆ ਇਹ ਮਾਰੇ ਨੇ ਆਪ ਕਿਰਪਾ ਕੀਤੀ ਨਿਸ਼ਾਨੀ ਦਿੱਤੀ ਐ ਇਹ ਦੀਆਂ ਪ੍ਰਕਰਮਾਂ ਕਰਦੇ ਆ ਸੋਹੇਸ ਕਰਕੇ ਸੱਚੇ ਪਾਤਸ਼ਾਹ ਦੀ ਮਿਹਰ ਹੈ